ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਜਿਹੜੀ ਹੈ ਏਐਨਟੀਐਫ ਦੀ ਟੀਮ ਜਿਹੜੀ ਹੈ ਉਹ ਕਾਮਯਾਬੀ ਹਾਸਲ ਕਰ ਰਹੀ ਹੈ। ਸਿਰਫ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ ਕਿ ਜਿਹੜਾ ਕਿ ਇਹਨਾਂ ਨੇ ਤਿੰਨ ਕਿਲੋ ਤੇ ਚਾਰ ਸੌ ਗ੍ਰਾਮ ਜਿਹੜੀ ਹੀਰੋਇਨ ਹੈ ਬਾਰਡਰ ਪਾਰ ਤੋਂ ਜਿਹੜੀ ਆਈ ਸੀ ਡਰੋਨ ਰਾਹੀਂ, ਉਹ ਫੜੀ ਸੀ ਤੇ ਔਰ ਅੱਜ ਵੀ ਇੱਕ ਵੱਡੀ ਕਾਮਯਾਬੀ ਜਿਹੜੀ ਇਹਨਾਂ ਨੂੰ ਮਿਲੀ ਹੈ, ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਫੜੀ ਹੈ। ਗੱਲਬਾਤ ਕਰਦੇ ਹਾਂ ਜਿਹੜੀ ਹੈ ਡੀਐਸਪੀ ਸਾਹਿਬ ਨਾਲ, ਭੁਪਿੰਦਰ ਸਿੰਘ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੱਥੋਂ ਆਈ, ਕਿਵੇਂ ਫੜੀ ਔਰ ਕੀ ਕਿੰਨੇ ਕੁ ਦੋਸ਼ੀ ਸੀ। ਸਰ, ਜਿਹੜੀ ਹੀਰੋਇਨ ਇਸ ਟਾਈਮ ਫੜੀ ਗਈ ਇੱਕ ਕਿਲੋ ਪੰਜ ਸੌ ਗ੍ਰਾਮ, ਸਰ ਕਿੰਨੇ ਦੋਸ਼ੀ ਸੀ, ਕਿੱਥੋਂ ਲੈ ਕੇ ਆ ਰਹੇ ਸੀ ਸਰ, ਔਰ ਕੀ ਸੋਰਸ ਸੀ, ਵੇਚਣ ਜਾ ਰਹੇ ਸੀ ਜਾਂ ਖਰੀਦ ਕੇ ਲੈ ਕੇ ਆਏ, ਕੀ ਸੀ?
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆਪਣੀ ਚੱਲ ਰਹੀ ਹੈ ਨਾ ਜੀ, ਉਹਨੂੰ ਬੜਾ ਵਧੀਆ ਹੁੰਗਾਰਾ ਮਿਲਿਆ ਤੇ ਅਸੀਂ ਪਹਿਲਾਂ ਵੀ ਸਾਢੇ ਤਿੰਨ ਤਿੰਨ ਕਿੱਲੋ ਦੇ ਕਰੀਬ ਹੈਰੋਇਨ ਜਿਹੜੀ ਆ ਰਿਕਵਰ ਕੀਤੀ ਸੀ ਤੇ ਪਰਸੋਂ ਨੌ ਤਰੀਕ ਨੂੰ ਸਾਡੀ police party S I Daljit Singh information ਮਿਲੀ ਸੀਗੀ ਕਿ ਕੋਈ ਡੀ ਐਲ ਨੰਬਰ ਗੱਡੀ ਆ ਸਵਿਫਟ, ਉਹ ਚੁੰਗੀ ਨੰਬਰ ਸੱਤ ਤੇ ਦੋ ਨੌਜਵਾਨ ਉਹਦੇ ਵਿੱਚ ਬੈਠੇ ਨੇ ਤੇ ਉਹ ਮਤਲਬ ਹੈਰੋਇਨ ਦਾ ਇੱਕ ਕਨਸਾਈਨਮੈਂਟ ਜਾਂ ਤਾਂ ਲੈਣ ਆਏ ਆ ਜਾਂ ਦੇਣ ਆਏ ਆ। ਤੇ ਉਹਦੇ ਤਹਿਤ ਫਿਰ ਇੱਕ ਕੁਇਕ ਐਕਸ਼ਨ ਸਾਡੀ ਟੀਮ ਨੇ ਲਿਆ ਤੇ ਇਹਨਾਂ ਨੂੰ ਜਦੋਂ ਰਾਊਂਡ ਅਪ ਕੀਤਾ ਉੱਥੇ ਸੱਤ ਨੰਬਰ ਚੁੰਗੀ ਤੇ, ਤੇ ਇਹਨਾਂ ਕੋਲੋਂ ਡੇਢ ਕਿੱਲੋ ਦੇ ਕਰੀਬ ਹੈਰੋਇਨ ਜਿਹੜੀ ਆ ਉਹ ਗੱਡੀ ਚੋਂ ਬਰਾਮਦ ਹੋਈ ਆ। ਇਹਨਾਂ ਦੇ ਨਾਮ ਹੈਗੇ ਆ ਸੰਦੀਪ ਸਿੰਘ ਉਰਫ ਸੀਪੂ ਸਨ of Karnail Singh, ਇਹ ਮਾਛੀਵਾੜੇ ਦਾ ਰਹਿਣ ਵਾਲਾ। ਸੈਕਿੰਡ ਜਿਹੜਾ ਦੂਸਰਾ ਉਹ ਲਖਵਿੰਦਰ ਸਿੰਘ ਏਲੀਅਸ ਨਿੱਕਾ ਤੇ ਸਨ of Surjit Singh, ਇਹ ਪੀਰ ਮੁਹੰਮਦ ਮਖੂ ਦੇ ਕੋਲ ਆ, ਉੱਥੇ ਦਾ ਰਹਿਣ ਵਾਲਾ। ਇਹਦੀ ਉਮਰ ਜਸਟ ਅਠਾਰਾਂ ਸਾਲ ਚੌਦਾਂ ਦਿਨ ਦੀ ਉਹ- ਇਹ- ਇਹਦੀ ਏਜ ਆ। ਯੰਗਸਟਰ ਆ ਦੋਵੇਂ।
ਸਰ, ਅਠਾਰਾਂ ਸਾਲ ਕਿੰਨੀ ਉਮਰ ਹੈ?
ਅਠਾਰਾਂ ਸਾਲ ਇਹ ਲਖਵਿੰਦਰ ਦੀ ਉਮਰ ਹੈ ਜੀ, ਲਖਵਿੰਦਰ ਦੀ। ਇਹ ਰਿਕਾਰਡ ਮੁਤਾਬਕ ਜਿਹੜਾ ਅਸੀਂ ਉਹ ਲਿਆ ਵਾ, ਯੰਗਸਟਰ ਆ। ਇਹਨਾਂ ਦੇ ਪਹਿਲਾਂ ਦਾ ਕੋਈ ਮੁਕੱਦਮਾ ਇੱਦਾਂ ਦਾ ਅਸੀਂ ਦੇਖਿਆ ਦਰਜ ਨਹੀਂ ਹੈਗਾ ਤੇ ਇਹ ਲਾਲਚ ਦੇ ਵਿੱਚ ਆ ਕੇ ਤੇ ਇਹ ਇਸ ਕੰਮ 'ਚ ਪੈ ਪੈ ਗਏ ਸੀਗੇ, ਜਿਹੜੇ ਅਸੀਂ ਰਾਊਂਡ ਅਪ ਕਰ ਲਏ ਆ, ਹੁਣ ਰਿਮਾਂਡ ਤੇ ਨੇ। ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ ਤੇ ਉਮੀਦ ਆ ਵੀ ਹੋਰ ਵੀ ਅਰੈਸਟ 'ਚ ਹੋਣਗੇ।
ਸਰ, ਬੜੀ ਵੱਡੀ ਇੱਕ ਗੱਲ ਹੈ ਕਿ ਅਠਾਰਾਂ ਸਾਲ ਦਾ ਨੌਜਵਾਨ ਜਿਹਨੇ ਕਿ ਜ਼ਿੰਦਗੀ ਦੀ ਸ਼ੁਰੂਆਤ ਆਪਣੀ ਹੱਲੇ ਕਰਨੀ ਸੀ, ਉਹ ਅੱਜ ਨਸ਼ਿਆਂ 'ਚ ਲਿਪਤ ਹੋ ਗਿਆ। ਕੀ ਲੱਗਦਾ ਨਹੀਂ ਸਰ ਵੀ ਕਿਤੇ ਨਾ ਕਿਤੇ ਪੈਸੇ ਦਾ ਲਾਲਚ, ਇੱਕ ਆਪਣੀ ਖੁਆਇਸ਼ਾਂ ਨੂੰ ਪੂਰਾ ਕਰਨਾ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਜਿਹੜੀਆਂ ਨੌਜਵਾਨ ਉਹ ਭਟਕ ਗਏ ਉਹ ਰਸਤਾ?
ਹਾਂਜੀ, ਇਹ ਅਸੀਂ ਉਹਦੀ ਅ, ਪੁੱਛਗਿੱਛ ਵੀ ਕੀਤੀ ਆ। ਬਸ ਇੱਕ ਜਸਟ ਇੱਕ ਲਾਲਚ ਦੇ ਵਿੱਚ ਆ ਕੇ ਆ ਕੇ ਉਹਨੇ ਇਹ ਮਤਲਬ ਜਲਦੀ ਅਮੀਰ ਬਣਨ ਦੀ ਖੁਆਇਸ਼ ਦੇ ਨਾਲ ਇਹ ਯੰਗਸਟਰ ਇੱਦਾਂ ਦੇ ਅ, ਗਲਤ ਕੰਮਾਂ 'ਚ ਪੈ ਗਏ ਆ ਤੇ ਇਹ ਹੁਣ ਅਸੀਂ ਅਰੈਸਟ ਕੀਤੇ ਆ। ਮੇਰੀ ਮੀਡੀਆ ਦੇ ਰਾਹੀਂ ਵੀ ਇਹਨਾਂ ਨੂੰ ਯੰਗਸਟਰ ਨੂੰ ਇੱਕ ਹਦਾਇਤ ਆ। ਸਰਕਾਰ ਤਰਫੋਂ ਵੀ ਕਾਫੀ ਅਸੀਂ ਸਟ੍ਰਿਕਟ ਐਕਸ਼ਨ ਇਹਨਾਂ ਦੇ ਖਿਲਾਫ ਲੈ ਰਹੇ ਹਾਂ ਕਿ ਉਹ ਇਹ ਚੀਜ਼ਾਂ ਨੂੰ ਛੱਡ ਦੇਣ, ਇਹ ਚੀਜ਼ਾਂ ਨੂੰ ਛੱਡ ਕੇ ਆਪਣੀ ਪੜ੍ਹਾਈ 'ਤੇ ਧਿਆਨ ਦੇਣ ਔਰ ਆਪਣੇ ਕੰਮ ਵੱਲ ਧਿਆਨ ਦੇਣ ਅਤੇ ਨਸ਼ਿਆਂ ਨੂੰ ਇੱਧਰਲੇ ਪਾਸੇ ਨਾ ਆਉਣ। ਇਹਦੇ ਇਹਦੇ ਵਿੱਚ ਕੁਛ ਨਹੀਂ ਰੱਖਿਆ, ਕਿਉਂਕਿ ਪ੍ਰੋਪਰਟੀ ਪ੍ਰੋਪਰਟੀਆਂ ਵੀ ਅਸੀਂ ਫਰੀਜ਼ ਕਰ ਰਹੇ ਹਾਂ ਫਰੀਜ਼ ਕਰ ਰਹੇ ਹਾਂ ਅਤੇ ਦੂਜਾ ਡੈਮੇਜ ਜਿਹੜੀ ਉਹਨਾਂ ਦੀ ਜੋ ਵੀ ਬਣਦਾ, ਜਿਨ੍ਹਾਂ ਨੇ ਕਬਜ਼ੇ ਕੀਤੇ ਹੋਏ ਆ, ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹ ਢਾਹ ਵੀ ਰਹੇ ਹਾਂ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਮੀਡੀਆ ਦੇ ਥਰੂ ਵੀ, ਇਹ ਜਿਹੜੇ ਇਹ ਲੋਕ ਇਹਨਾਂ ਧੰਦਿਆਂ 'ਚ ਪਏ ਆ, ਉਹ ਇਹ ਆਪਣੇ ਧੰਦੇ ਬਿਲਕੁਲ ਬੰਦ ਕਰਕੇ ਛੱਡ ਦੇਣ ਔਰ ਜੇ ਨਹੀਂ ਛੱਡਣਗੇ ਤੇ ਫਿਰ ਅਸੀਂ ਸਟ੍ਰਿਕਟ ਐਕਸ਼ਨ ਜਿਹੜਾ ਉਹਨਾਂ ਦੇ ਅਗੇਂਸਟ ਲਵਾਂਗੇ।
ਸਰ, ਇਹ ਜਿਹੜੀ ਛੋਟੀ ਉਮਰ ਤਾਂ ਬ- ਬਹੁਤ ਜ਼ਿਆਦਾ ਨਹੀਂ, ਇੱਕ ਦੀ ਅਠਾਰਾਂ, ਇੱਕ ਦੀ ਚੌਵੀ ਹੈ। ਸਰ, ਕਿਸ ਤਰ੍ਹਾਂ ਰਾਬਤਾ ਕਾਇਮ ਕਰ ਲਿਆ ਪਾਕਿਸਤਾਨ ਤੋਂ, ਕਿੱਦਾਂ ਡਰੋਨ ਰਾਹੀਂ ਆ ਗਈ? ਸਰ, ਬਹੁਤ ਵੱਡੀ ਗੱਲ ਹੈ ਵੀ ਛੋਟੀ ਉਮਰਾਂ ਦੇ ਵਿੱਚ ਇੰਨੇ ਵੱਡੇ ਜਿਹੜੀ ਹੈ ਉਹ ਹੋ ਗਿਆ, ਕੋਈ ਨਾ ਕੋਈ ਤਾਂ ਸਰ ਇਹਦਾ ਕੋਈ ਜਰੀਆ ਰਿਹਾ ਹੋਵੇਗਾ।
ਇਹਦਾ ਜਰੀਆ ਜੀ ਇਹ ਵਰਚੁਅਲ ਨੰਬਰਾਂ ਦੇ ਜਰੀਏ, ਕਿਉਂਕਿ ਬਾਰਡਰ ਬੈਲਟ ਹੈ ਇਹ, ਫਿਰੋਜ਼ਪੁਰ, ਫਾਜ਼ਿਲਕਾ ਆਪਣਾ ਹੋ ਗਿਆ, ਕਾਫੀ ਬੰਦੇ 'ਚ ਇਨਵੋਲਵਮੈਂਟ ਸ਼ੁਰੂ ਤੋਂ ਇੱਧਰ ਚੱਲਦੀ ਆ ਰਹੀ ਹੈ। ਇਹ ਨੰਬਰਾਂ 'ਤੇ ਫਿਰ ਜਦੋਂ ਇਹਨਾਂ ਦਾ ਆਪਸ ਵਿੱਚ ਕੰਟੈਕਟ ਹੁੰਦਾ ਤੇ ਫਿਰ ਪਾਕਿਸਤਾਨ ਸਮਗਲਰਾਂ ਦੇ ਕੰਟੈਕਟ ਦੇ ਵਿੱਚ ਆ ਜਾਂਦੇ ਆ। ਫਿਰ ਉਹ ਵਰਚੁਅਲ ਨੰਬਰ 'ਤੇ ਫਿਰ ਇਹ ਗੱਲਬਾਤ ਕਰਕੇ ਉੱਧਰੋਂ ਫਿਰ ਇਹ ਆਪਣੀ ਹੈਰੋਇਨ ਦੀ ਕੰਸਾਈਨਮੈਂਟ ਇਹ ਮੰਗਵਾ ਕੇ ਤੇ ਅਗਾਂਹ ਫਿਰ ਇਹ ਸਪਲਾਈ ਕਰਦੇ।
ਅ, ਜੀ ਬਿਲਕੁਲ, ਅ, ਜਿਸ ਤਰ੍ਹਾਂ ਕਿ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਅ, ਸਾਡਾ ਵੱਡਾ ਸਵਾਲ ਹੈ ਛੋਟੀ ਉਮਰ, ਛੋਟੀ ਉਮਰ ਦੇ ਵਿੱਚ ਅਠਾਰਾਂ ਸਾਲ ਦੀ ਇੱਕ ਦੀ ਉਮਰ ਹੈ ਜਿਹਦੀ ਜ਼ਿੰਦਗੀ ਸ਼ੁਰੂ ਹੋਣੀ ਸੀ, ਇੱਕ ਨੌਜਵਾਨ ਚੌਵੀ ਸਾਲ ਦਾ ਹੈ, ਜਿਹਦੀ ਲਾਈਫ ਸਾਰੀ ਹੱਲੇ ਪਈ ਸੀ ਔਰ ਪੈਸਿਆਂ ਦੇ ਇੱਕ ਆਪਣੀਆਂ ਖੁਆਇਸ਼ਾਂ ਪੂਰੀਆਂ ਕਰਨ, ਐਸ਼ ਪ੍ਰਸਤੀ ਕਰਕੇ ਹੀ ਇਹ ਜਿਹੜਾ ਸਾ- ਇਹਨਾਂ ਦੇ ਵਿੱਚ ਆ ਜਾਂਦੇ ਲਾਲਚ ਕਰਕੇ। ਅ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਉਹ ਡੀਐਸਪੀ ਸਾਹਿਬ ਨੇ ਵੀ ਜਿਵੇਂ ਕਿਹਾ ਕਿ ਮੀਡੀਆ ਦੇ ਮਾਧਿਅਮ ਰਾਹੀਂ ਇਹ ਸਾਰੇ ਨੌਜਵਾਨ ਵੀਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੀ ਜਿਹੜੀ ਹੈ ਲਾਈਫ ਹੈ ਉਹ ਸਿੱਧੇ ਰਸਤੇ ਪਾਓ, ਖੇਡਾਂ 'ਚ ਪਾਓ, ਅ, ਆਪਣਾ ਜਿਹੜਾ ਨੌਜਵਾਨ ਪੀੜ੍ਹੀ ਅੱਗੇ ਵਧੇ, ਪੜ੍ਹਾਈ ਕਰੇ, ਅ, ਨਾ ਕਿ ਇਹ ਵਾਲੇ ਰਸਤੇ ਜਿਹੜੇ ਹੈ ਉਹ ਅਖਤਿਆਰ ਕਰਨ।